ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਗੁਰਮੁਖ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਬਹੁਤ ਹੀ ਇਮਾਨਦਾਰ ਅਤੇ ਸੱਚਾਈ ਨੂੰ ਪਸੰਦ ਕਰਨ ਵਾਲਾ ਸੀ। ਪਰ ਪਿੰਡ ਦੇ ਕੁਝ ਲੋਕ ਸਮਝਦੇ ਸਨ ਕਿ ਦੁਨੀਆ ਵਿੱਚ ਅੱਗੇ ਵਧਣ ਲਈ ਚਲਾਕੀ ਅਤੇ ਝੂਠ ਵੀ ਲਾਜ਼ਮੀ ਹੁੰਦੇ ਹਨ। ਇੱਕ ਦਿਨ ਪਿੰਡ ਦੇ ਮੁਖੀ ਨੇ ਇੱਕ ਮੁਕਾਬਲਾ ਰੱਖਿਆ ਕਿ ਜੋ ਵੀ ਸਭ ਤੋਂ ਵੱਡੀ ਨੈਤਿਕਤਾ ਵਾਲੀ ਗੱਲ ਦੱਸੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ। ਕਈ ਲੋਕ ਆਪਣੇ ਆਪਣੇ ਵਿਚਾਰ ਲੈ ਕੇ ਆਏ, ਪਰ ਗੁਰਮੁਖ ਨੇ ਸਿਰਫ ਇੱਕ ਹੀ ਗੱਲ ਕਹੀ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਮੁਖੀ ਨੇ ਗੁਰਮੁਖ ਨੂੰ ਅਜ਼ਮਾਉਣ ਲਈ ਉਸ ਦੇ ਸਾਹਮਣੇ ਸੋਨੇ ਦੀ ਗੋਲਕ ਰੱਖੀ ਤੇ ਕਿਹਾ, ਇਸ ਨੂੰ ਚੁੱਕ ਕੇ ਘਰ ਲੈ ਜਾ। ਗੁਰਮੁਖ ਨੇ ਕਿਹਾ, ਜੇ ਤੁਸੀਂ ਮੈਨੂੰ ਇਨਾਮ ਦੇਣਾ ਚਾਹੁੰਦੇ ਹੋ ਤਾਂ ਖੁਦ ਦੇਵੋ, ਪਰ ਜੇਕਰ ਇਹ ਮੇਰੀ ਨਹੀਂ ਤਾਂ ਮੈਂ ਠੱਗੀ ਨਹੀਂ ਕਰ ਸਕਦਾ। ਇਹ ਦੇਖ ਕੇ ਮੁਖੀ ਬਹੁਤ ਪ੍ਰਭਾਵਿਤ ਹੋਇਆ ਅਤੇ ਉਸਨੇ ਐਲਾਨ ਕੀਤਾ ਕਿ ਗੁਰਮੁਖ ਨੇ ਅੱਜ ਸਾਨੂੰ ਵੱਡੀ ਨੈਤਿਕ ਸਿੱਖਿਆ ਦਿੱਤੀ ਹੈ ਕਿ ਸੱਚਾਈ ਸਭ ਤੋਂ ਵੱਡੀ ਦੌਲਤ ਹੈ। ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਸੱਚ ਅਤੇ ਇਮਾਨਦਾਰੀ ਹਮੇਸ਼ਾ ਜਿੱਤਦੇ ਹਨ। ਭਾਵੇਂ ਇਨਾਮ ਤੁਰੰਤ ਨਾ ਮਿਲੇ, ਪਰ ਅੰਤ ਵਿੱਚ ਕਾਮਯਾਬੀ ਉਹਨਾਂ ਦੀ ਹੀ ਹੁੰਦੀ ਹੈ।